ਕੁਦਰਤ ਦਾ ਚੱਕਰ, ਰਚਨਾ ਸੰਧੂ ਕੌਰ। ਨਵੀਂ ਨਵੀਂ ਚੰਡੀਗੜ੍ਹ ਬਦਲੀ ਹੋਈ ਸੀ। ਸੋਹਣੇ ਸ਼ਹਿਰ ਵਿੱਚ ਰਹਿਣ ਦਾ ਸੁਪਨਾ ਪੂਰਾ ਹੋ ਗਿਆ ਸੀ। ਇਸ ਲਈ ਮੈਂ ਆਪਣੀਆਂ ਬਹੁਤ ਸਾਰੀਆਂ ਆਦਤਾਂ ਬਦਲ ਲਈਆਂ ਸੀ। ਮੈਂ ਸਕੂਨ ਨਾਲ ਰਹਿਣਾ ਚਾਹੁੰਦਾ ਸੀ। ਇਸ ਕਰਕੇ ਮੈਂ ਰੋਜ਼ ਸਵੇਰੇ ਸੈਰ ਕਰਨ ਜਾਂਦਾ ਤੇ ਮੁੜਦਾ ਹੋਇਆ ਘਰ ਲਈ ਸਬਜ਼ੀ ਵਗੈਰਾ ਵੀ ਲੈ ਆਉਂਦਾ। ਮੇਰਾ ਦਫ਼ਤਰ ਘਰ ਦੇ ਨੇੜੇ ਹੀ ਸੀ। ਇਸ ਕਰਕੇ ਮੈਂ ਦਫ਼ਤਰ ਵੀ ਤੁਰ ਕੇ ਹੀ ਜਾਂਦਾ ਸੀ ਤੇ ਦੁਪਹਿਰ ਨੂੰ ਘਰ ਆ ਕੇ ਤਾਜ਼ਾ ਰੋਟੀ ਸਬਜ਼ੀ ਖਾ ਕੇ ਫਿਰ ਵਾਪਸ ਦਫ਼ਤਰ ਚਲਾ ਜਾਂਦਾ ਸੀ। ਸ਼ਾਮ ਨੂੰ ਵੀ ਮੈਂ ਤੁਰ ਕੇ ਹੀ ਘਰ ਆਉਂਦਾ ਸੀ ਤੇ ਰਸਤੇ ਵਿੱਚ ਸੋਹਣੇ ਸ਼ਹਿਰ ਦੀ ਸੋਹਣੀ ਰੌਣਕ ਵੇਖਦਾ ਆਉਂਦਾ ਸੀ। ਮੈਂ ਆਪਣੇ ਰਸਤੇ ਦੀ ਹਰੇਕ ਚੀਜ਼ ਨੂੰ ਨਿਹਾਰਦਾ ਸੀ। ਪਤਾ ਨਹੀਂ ਮੈਂ ਹੀ ਸਮੇਂ ਦਾ ਇੰਨਾ ਪਾਬੰਦ ਸੀ ਕਿ ਮੈਨੂੰ ਮਿਲਣ ਵਾਲੇ ਲੋਕ, ਕਿਉਂਕਿ ਕੁਝ ਕੁ ਲੋਕ ਮੈਨੂੰ ਹਰ ਰੋਜ਼ ਮਿਲਦੇ ਸੀ, ਜਦ ਸੈਰ ਕਰਨ ਲਈ ਘਰੋਂ ਨਿਕਲਦਾ ਤਾਂ ਸਭ ਤੋਂ ਪਹਿਲਾਂ ਇੱਕ ਔਰਤ ਮੈਨੂੰ ਪਾਰਕ ਕੋਲ ਮਿਲਦੀ। ਉਹਦੀਆਂ ਝਾਂਜਰਾਂ ਦੀ ਆਵਾਜ਼ ਸਾਰੇ ਸ਼ਾਂਤ ਮਾਹੌਲ ਦੇ ਰੰਗ ਵਿੱਚ ਭੰਗ ਮਿਲਾ ਦਿੰਦੀ। ਉਹਨੂੰ ਦੇਖ ਕੇ ਸਾਫ਼ ਪਤਾ ਲੱਗਦਾ ਸੀ ਕਿ ਇਹ ਕੋਈ ਵੇਸਵਾ ਹੈ। ਉਸ ਨੂੰ ਵੇਖ ਕੇ ਮੈਨੂੰ ਕ੍ਰੋਧ ਆ ਜਾਂਦਾ। ਮੈਂ ਸੋਚਦਾ ਕਿ ਜ਼ਰੂਰ ਹੀ ਇਹ ਕਿਸੇ ਨਾਲ ਰਾਤ ਗੁਜ਼ਾਰ ਕੇ ਸਵੇਰੇ ਵਾਪਸ ਜਾਂਦੀ ਹੋਊਗੀ। ਉਹਨੂੰ ਵੇਖ ਕੇ ਇੱਕ ਵਾਰ ਤਾਂ ਮਨ ਖਰਾਬ ਹੋ ਜਾਂਦਾ, ਪਰ ਉਹਦੇ ਮਗਰ ਹੀ ਇੱਕ ਬਹੁਤ ਵਧੀਆ ਔਰਤ ਨੰਗੇ ਪੈਰੀਂ ਜਾਪ ਕਰਦੀ ਤੁਰੀ ਆਉਂਦੀ ਮਿਲ ਜਾਂਦੀ। ਉਸ ਨੂੰ ਵੇਖ ਕੇ ਮੈਂ ਝਾਂਜਰਾਂ ਵਾਲੀ ਨੂੰ ਭੁੱਲ ਜਾਂਦਾ ਤੇ ਉਸ ਬਾਰੇ ਸੋਚਣ ਲੱਗ ਜਾਂਦਾ। ਜਦ ਸੈਰ ਕਰਕੇ ਸਬਜ਼ੀ ਲੈ ਕੇ ਵਾਪਸ ਮੁੜਦਾ ਤਾਂ ਦੇਖਦਾ ਕਿ ਪਾਰਕ ਦੀ ਨੁੱਕਰ ਤੇ ਇੱਕ ਝੁੱਗੀ ਕੋਲ ਇੱਕ ਬਜ਼ੁਰਗ ਬੈਠਾ ਚਾਹ ਪੀ ਰਿਹਾ ਹੁੰਦਾ ਤੇ ਨਾਲ ਹੀ ਕੁਝ ਖਾ ਰਿਹਾ ਹੁੰਦਾ। ਸਿੱਧੀ ਨਿਗਾਹ ਉਸ ਤੇ ਪੈ ਜਾਂਦੀ। ਸੋਚਦਾ ਕਿ ਇਸ ਬਜ਼ੁਰਗ ਦੀ ਝੁੱਗੀ ਤਾਂ ਬਿਲਕੁਲ ਛੋਟੀ ਹੈ, ਨਾ ਇਹਦੇ ਕੋਲ ਕੋਈ ਸਮਾਨ ਹੈ, ਫਿਰ ਇਹ ਸਵੇਰੇ ਸਵੇਰੇ ਕੁਝ ਖਾਣ ਪੀਣ ਲਈ ਕਿੱਥੋਂ ਬਣਾ ਲੈਂਦਾ? ਇਸੇ ਤਰ੍ਹਾਂ ਹੀ ਜਦ ਦੁਪਹਿਰ ਨੂੰ ਘਰ ਰੋਟੀ ਖਾਣ ਲਈ ਆਉਂਦਾ ਤਾਂ ਦੇਖਦਾ ਕਿ ਉਹ ਬਜ਼ੁਰਗ ਖਾਣਾ ਖਾ ਰਿਹਾ ਹੁੰਦਾ। ਨਾ ਮੈਂ ਟਾਈਮ ਤੋਂ ਇੱਕ ਮਿੰਟ ਵੀ ਅਗਾਂਹ ਪਿਛਾਂਹ ਹੁੰਦਾ ਤੇ ਨਾ ਉਹ ਬਜ਼ੁਰਗ। ਮੈਂ ਬੜਾ ਹੈਰਾਨ ਹੁੰਦਾ ਕਿ ਟਾਈਮ ਦਾ ਕਿੰਨਾ ਪਾਬੰਦ ਹੈ, ਪਰ ਉਸ ਤੋਂ ਵੀ ਵੱਧ ਹੈਰਾਨੀ ਮੈਨੂੰ ਇਸ ਗੱਲ ਦੀ ਹੁੰਦੀ ਕਿ ਕੌਣ ਹੈ ਜੋ ਬਿਨ ਨਾਗਾ ਬਜ਼ੁਰਗ ਨੂੰ ਖਾਣ ਲਈ ਦੇ ਕੇ ਜਾਂਦਾ ਹੈ। ਐਡੇ ਵੱਡੇ ਸ਼ਹਿਰ ਵਿੱਚ ਕਿਸ ਕੋਲ ਇੰਨਾ ਟਾਈਮ ਹੈ? ਕਈ ਵਾਰ ਪਤਾ ਕਰਨ ਦਾ ਸੋਚਿਆ, ਪਰ ਕਦੇ ਸਬੱਬ ਹੀ ਨਾ ਬਣਿਆ। ਫਿਰ ਵੀ ਮੈਂ ਆਪਣੇ ਆਪ ਵਿੱਚ ਮਸਤ ਹੋ ਗਿਆ ਤੇ ਕਿੰਨੇ ਦਿਨ ਬੀਤ ਗਏ। ਇੱਕ ਦਿਨ ਸਵੇਰੇ ਘਰੋਂ ਨਿਕਲਿਆ ਤੇ ਪਾਰਕ ਕੋਲ ਪਹੁੰਚਿਆ, ਪਰ ਉਹ ਝਾਂਜਰਾਂ ਵਾਲੀ ਨਾ ਮਿਲੀ। ਮੈਂ ਖੁਸ਼ ਹੋ ਗਿਆ। ਮਨ ਹੀ ਮਨ ਸੋਚਿਆ, ਜ਼ਰੂਰ ਆ ਵੇਸਵਾ ਤੋਂ ਛੁਟਕਾਰਾ ਮਿਲ ਗਿਆ। ਐਵੇਂ ਸਵੇਰੇ ਸਵੇਰੇ ਗੁੱਸਾ ਚੜ੍ਹਾ ਦਿੰਦੀ ਸੀ। ਰੱਬ ਕਰੇ ਕਿਤੇ ਮਰ ਖਪ ਹੀ ਗਈ ਹੋਵੇ। ਅੱਜ ਜਾਪ ਕਰਨ ਵਾਲੀ ਔਰਤ ਕੋਲੋਂ ਲੰਘਦੇ ਹੋਏ ਸਿਰ ਆਪਣੇ ਆਪ ਝੁਕ ਗਿਆ। ਫਿਰ ਜਦ ਸੈਰ ਕਰਕੇ ਸਬਜ਼ੀ ਲੈ ਕੇ ਵਾਪਸ ਆਇਆ ਤਾਂ ਦੇਖਿਆ ਉਹ ਬਜ਼ੁਰਗ ਅੱਜ ਕੁਝ ਖਾ ਨਹੀਂ ਸੀ ਰਿਹਾ, ਸਗੋਂ ਰੋਡ ਵੱਲ ਬੇਸਬਰੀ ਨਾਲ ਵੇਖ ਰਿਹਾ ਸੀ, ਜਿਵੇਂ ਕਿਸੇ ਦੀ ਉਡੀਕ ਕਰ ਰਿਹਾ ਹੋਵੇ। ਮੇਰੇ ਤੋਂ ਰਿਹਾ ਨਾ ਗਿਆ। ਮੈਂ ਉਸ ਕੋਲ ਜਾ ਕੇ ਬੈਠ ਗਿਆ ਤੇ ਕਿਹਾ, ਕਿਵੇਂ ਬਜ਼ੁਰਗੋ, ਅੱਜ ਚਾਹ ਨਹੀਂ ਪੀਤੀ? ਉਹ ਆਈ ਨਹੀਂ ਅੱਜ, ਪਤਾ ਨਹੀਂ ਕਿੱਥੇ ਰਹਿ ਗਈ, ਸੁੱਖ ਹੋਵੇ, ਅੱਗੇ ਤਾਂ ਕਦੇ ਲੇਟ ਨਹੀਂ ਹੁੰਦੀ ਸੀ। ਬਜ਼ੁਰਗ ਨੇ ਦੁਖੀ ਹੋ ਕੇ ਕਿਹਾ। ਮੈਂ ਕਿਹਾ ਕੋਈ ਨਾ, ਅੱਜ ਮੈਂ ਲਿਆ ਦੇਣਾ ਤੁਹਾਨੂੰ। ਅਜੇ ਤੁਰਨ ਹੀ ਲੱਗਾ ਸਾਂ ਕਿ ਦੂਰੋਂ ਉਹੀ ਝਾਂਜਰਾਂ ਦੀ ਆਵਾਜ਼ ਆਉਣ ਲੱਗ ਪਈ। ਹੌਲੀ ਹੌਲੀ ਉਹ ਨੇੜੇ ਆਈ ਤੇ ਬਜ਼ੁਰਗ ਨੂੰ ਚਾਹ ਤੇ ਰੋਟੀ ਫੜਾ ਕੇ ਕਹਿੰਦੀ, ਮਾਫ਼ ਕਰਨਾ ਬਾਬਾ ਜੀ, ਅੱਜ ਤਬੀਅਤ ਕੋਈ ਠੀਕ ਜਿਹੀ ਨਹੀਂ ਸੀ, ਤਾਂ ਕਰਕੇ ਮੈਂ ਲੇਟ ਹੋ ਗਈ। ਉਹ ਬਜ਼ੁਰਗ ਨੂੰ ਚਾਹ ਫੜਾ ਕੇ ਆਪਣੇ ਰਸਤੇ ਤੁਰ ਗਈ ਤੇ ਮੈਂ ਪੱਥਰ ਬਣ ਉੱਥੇ ਹੀ ਖੜ੍ਹਾ ਰਿਹਾ। ਹੁਣ ਮੈਨੂੰ ਸਿਰਫ ਉਹਦੀਆਂ ਝਾਂਜਰਾਂ ਦੀ ਆਵਾਜ਼ ਹੀ ਆ ਰਹੀ ਸੀ ਤੇ ਲੱਗ ਵੀ ਚੰਗੀ ਰਹੀ ਸੀ। ਧੰਨਵਾਦ।